ਜਿਵੇਂ ਤੁਸੀਂ ਲਿਖਿਆ ਤੀਹ ਤੋਂ ਸੱਤਰ ਪਰਸੈਂਟ ਤੱਕ ਡਿਸਕਾਊਂਟ, ਬਾਕੀ ਸੱਚ ਹੈ ਵੀ ਇਹਨਾਂ ਦਾ?
ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ, ਬਿਲਕੁਲ। ਕਈ ਆਈਟਮ ਆਪਣੇ ਕੋਲ ਇਹੋ ਜਿਹੀਆਂ ਪਚੱਤਰ ਤੋਂ ਅੱਸੀ ਤੱਕ ਵੀ ਲੈਸ ਦੇ ਦਿੰਦੇ। ਏਸੀ ਐਂ ਲਾ ਲਓ ਆਪਣੇ ਕੋਲ ਮੇਡ ਇਨ ਇੰਡੀਆ ਅਕਾਬਿਸ਼ੀ ਮਿਸਤਬੁਸ਼ੀ ਬ੍ਰਾਂਡ ਦਾ ਹੈਗਾ ਜੀ।
ਠੀਕ ਹੈ ਜੀ,
ਮਾਰਕੀਟ ਚ ਐਂ ਲਾ ਲਓ ਚਾਲੀ ਤੋਂ ਲੈ ਕੇ ਬਿਆਲੀ ਹਜ਼ਾਰ ਰੁਪਏ ਤੱਕ ਏਸੀ ਹੈ, ਆਪਾਂ ਸਾਢੇ ਛੱਤੀ ਹਜ਼ਾਰ ਰੁਪਏ ਦੇ ਦਿੰਦੇ ਵਿਦ ਬਿੱਲ। ਕੂਲਰ ਆਪਾਂ ਤੁਸੀਂ ਐਂ ਲਗਾ ਲਓ ਇੱਕ ਨਾਲ ਇੱਕ ਫ੍ਰੀ ਦੇ ਰਹੇ ਹਾਂ। ਆਪਣੇ ਸੈਮਸੰਗ ਤਰਤਾਲੀ ਇੰਚੀ ਕ੍ਰਿਸਟਲ ਮਾਡਲ ਹੈ ਜੀ, ਮਾਰਕੀਟ 'ਚ ਸੀਲਡ ਪੈਕ ਜੀ, ਤੇਤੀ ਤੋਂ ਪੈਂਤੀ ਹਜ਼ਾਰ ਰੁਪਏ ਰੇਟ ਰਹਿੰਦਾ ਜੀ ਇਹਦਾ, ਆਪਾਂ ਸਾਢੇ ਸਤਾਈ ਹਜ਼ਾਰ ਰੁਪਏ ਦਾ ਹੋਲਸੇਲ ਦੇ ਦਿੰਦੇ ਜੀ।
ਠੀਕ ਹੈ,
ਆਪਣੇ ਕੋਲੋਂ ਸੈਂਸਰ ਦੀ ਚਿਮਨੀ ਆ ਰਹੀ ਹੈ, ਦੋ ਫੁੱਟੀ ਸੈਂਸਰ ਵਾਲੀ ਜੀ।
ਠੀਕ ਹੈ ਜੀ,
ਇਹ ਬਾਜ਼ਾਰ ਚ ਐਂ ਲਾ ਲਓ ਜੀ ਪੰਦਰਾਂ ਤੋਂ ਸਤਾਰਾਂ ਹਜ਼ਾਰ ਰੁਪਏ ਦੀ ਵਿਕਦੀ ਹੈ ਦੋ ਫੁੱਟੀ, ਆਪਾਂ ਸਿਰਫ ਗਿਆਰਾਂ ਹਜ਼ਾਰ ਦੀ ਦੇ ਦਿੰਦੇ ਜੀ।
ਠੀਕ ਹੈ ਜੀ।
ਲਓ ਜੀ, ਗੋਦਰੇਜ ਦਾ ਲੋਕਰ ਹੈ, ਚੌਦਾਂ ਹਜ਼ਾਰ ਸੱਤ ਸੌ ਐਮ ਆਰ ਪੀ ਹੈ ਜੀ। ਇਹ ਆਪਾਂ ਨੂੰ ਪੈਂਹਠ ਪਰਸੈਂਟ ਲੈਸ ਤੇ ਬਵੰਜਾ ਸੌ ਰੁਪਏ ਦਾ ਪੈ ਜਾਏਗਾ ਜੀ। ਆਪਣੇ ਕੋਲ ਇੱਕ ਇਹੋ ਜਿਹਾ ਇੰਡਕਸ਼ਨ ਆਇਆ, ਲੋਂਗਰ ਕੰਪਨੀ ਦਾ ਇੰਡਕਸ਼ਨ ਹੈ ਜੀ, ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਸੇਲ ਹੁੰਦਾ ਜੀ।
ਜੀ।
ਇਹ ਤੇ ਹਰੇਕ ਤਰ੍ਹਾਂ ਦਾ ਭਾਂਡਾ ਚੱਲ ਪੈਂਦਾ ਜੀ। ਹੁਣ ਬਾਰਾਂ ਆ ਗਈਆਂ ਜੀ, ਆਨਲਾਈਨ ਤੋਂ ਐਂ ਲਾ ਲਓ ਜੀ ਆਪਾਂ ਚਾਲੀ ਪਰਸੈਂਟ ਲੈਸ ਦੇ ਦਿੰਦੇ ਜੀ। ਲੇਕਿਨ ਟੂਰਿਸਟ ਵੀ ਆਈ ਪੀ ਸਫਾਰੀ ਦਾ ਪੰਜਾਹ ਤੋਂ ਸੱਠ ਪਰਸੈਂਟ ਲੈਸ ਚੱਲਦਾ ਜੀ, ਆਪਾਂ ਸੱਤਰ ਤੋਂ ਪਝੱਤਰ ਪਰਸੈਂਟ ਲੈਸ ਦੇ ਦਾਂਗੇ ਜੀ। ਲਾ ਲਓ ਜੀ ਜਿਹੜਾ ਇਹ ਮਾਡਲ ਹੈਗਾ, ਆਨਲਾਈਨ ਰਿਟੇਲ 'ਚ ਹੋਲਸੇਲ 'ਚ ਬੰਦਾ ਹੁਣ ਵੀ ਚੈੱਕ ਕਰ ਸਕਦਾ, ਆਨਲਾਈਨ ਚੌਵੀ ਤੋਂ ਸਾਢੇ ਚੌਵੀ ਸੌ ਰੁਪਏ ਰੇਟ ਹੈ। ਆਪਣੇ ਕੋਲ ਸ਼ੁਰੂ ਐਂ ਲਾ ਲਓ ਸਾਢੇ ਤੇਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਸ਼ੁਰੂ ਹੋ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬ੍ਰਾਂਡ ਹੱਬ ਦੇ ਵਿੱਚ ਲੈ ਕੇ ਆਏ ਆ, ਜਿੱਥੇ ਸਾਰੀਆਂ ਘਰ ਦੇ ਵਿੱਚ ਵਰਤੋਂ ਆਉਣ ਵਾਲੀਆਂ ਬ੍ਰਾਂਡ ਦੀਆਂ ਚੀਜ਼ਾਂ ਤੇ ਤੀਹ ਪਰਸੈਂਟ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਡਿਸਕਾਊਂਟ ਮਿਲਦਾ, ਤੇ ਉਹ ਆਪਾਂ ਜਾਣਾਂਗੇ ਵੀ ਇੰਨਾ ਡਿਸਕਾਊਂਟ ਕਿਵੇਂ ਮਿਲਦਾ ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਬ੍ਰਾਂਡ ਦੀਆਂ ਇਹਨਾਂ ਦੇ ਬਿੱਲ ਵਗੈਰਾ ਉਹ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਸਭ ਤੋਂ ਪਹਿਲਾਂ ਤਾਂ ਨਾ ਬ੍ਰਾਂਡ ਹੱਬ ਦੀ ਲੋਕੇਸ਼ਨ ਦੱਸ ਦਈਏ ਕਿੱਥੇ ਪੈਂਦੀ ਹੈ।
ਵੀਰ ਜੀ, ਚੁਗਲੀ ਘਰ ਤੋਂ ਮੂਸਾ ਚੁੰਗੀ ਨੂੰ ਜਾਂਦੇ ਹੋ, ਜੱਗਰ ਦੀ ਚੱਕੀ ਦੇ ਬਿਲਕੁਲ ਨਾਲ ਬ੍ਰਾਂਡ ਹਬ ਮਾਨਸਾ।
ਠੀਕ ਹੈ ਜੀ।
ਹਾਂਜੀ,
ਬਾਈ ਜੇ ਗੱਲ ਕਰੀਏ, ਜਿਵੇਂ ਤੁਸੀਂ ਲਿਖਿਆ ਤੀਹ ਤੋਂ ਸੱਤਰ ਪਰਸੈਂਟ ਤੱਕ ਡਿਸਕਾਊਂਟ, ਬਾਕੀ ਸੱਚ ਹੈ ਵੀ ਇੰਨਾ ਡਿਸਕਾਊਂਟ?
ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ, ਬਿਲਕੁਲ। ਕਈ ਆਈਟਮ ਆਪਣੇ ਕੋਲ ਇਹੋ ਜਿਹੀਆਂ ਪਚੱਤਰ ਤੋਂ ਅੱਸੀ ਤੱਕ ਵੀ ਲੈਸ ਦੇ ਦਿੰਦੇ ਜੀ।
ਮਤਲਬ ਇੰਨਾ ਡਿਸਕਾਊਂਟ ਬਾਈ ਕਿਵੇਂ ਦੇ ਰਹੇ ਹੋ ਫਿਰ?
ਬਾਊ ਜੀ, ਆਪਾਂ ਕੰਪਨੀਆਂ ਤੋਂ ਇਕੱਠਾ ਬਲਕ 'ਚ ਮਾਲ ਚੱਕਦੇ ਆਂਗੇ, ਜਿਸ 'ਚ ਸਾਡਾ ਮਾਰਜਨ ਥੋੜ੍ਹਾ ਹੁੰਦਾ, ਜਿਹਦੇ ਵਿੱਚ ਆਪਾਂ ਹੋਲਸੇਲਰ ਕਰਦੇ ਹਾਂ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਮਤਲਬ ਇੱਕ ਚੀਜ਼ ਮੈਂ ਹੋਰ ਦੇਖੀ ਹੈ, ਜ਼ਿਆਦਾਤਰ ਜਿਵੇਂ Amazon ਦੇ ਸਟੋਰ ਚੱਲਦੇ ਨੇ, ਮਤਲਬ ਆਪਣਾ ਉਹ ਨਹੀਂ ਹੈਗਾ, ਆਪਾਂ ਸਿੱਧਾ ਕੰਪਨੀਆਂ ਤੋਂ ਲੈਂਦੇ।
ਹਾਂਜੀ ਬਾਊ ਜੀ, ਬਿਲਕੁਲ ਬਿਲਕੁਲ ਬਾਊ ਜੀ, ਬਿਲਕੁਲ। ਤੁਹਾਨੂੰ ਬਹੁਤ ਆਈਟਮਾਂ ਦਿਖਾਵਾਂਗੇ, ਤੁਹਾਨੂੰ ਆਪ ਹੀ ਪਤਾ ਲੱਗੇਗਾ ਜੀ, ਕਿਸੇ ਤੇ ਪੰਜਾਹ, ਕਿਸੇ ਤੇ ਸੱਤਰ, ਕਿਸੇ ਤੇ ਅੱਸੀ ਲੈਸ ਆਪ ਹੀ ਦੇਵਾਂਗੇ ਜੀ ਆਪਾਂ।
ਠੀਕ ਹੈ ਜੀ। ਬਾਈ ਪਹਿਲਾਂ ਤਾਂ ਇੱਧਰ ਦੇਖ ਕੇ ਬਹੁਤ ਸੋਹਣੇ ਪੱਖੇ ਰੱਖੇ ਹੋਏ ਨੇ, ਇਹਨਾਂ ਦੀ ਗੱਲ ਕਰੀਏ ਬਾਈ, ਕੀ ਰੇਟ ਪੈਂਦਾ ਤੇ ਕਿਹੜੇ ਬ੍ਰਾਂਡ ਦੇ ਆ?
ਬਾਊ ਜੀ, ਬਾਊ ਜੀ ਇਹ ਫਿਲਿਪਸ ਦਾ ਪੱਖਾ ਸਾਰਾ ਫਿਲਿਪਸ ਦਾ ਪੱਖਾ ਹੈਗਾ, ਵਿੱਚ ਹੀ ਆਪਣੇ ਕੋਲ ਕਰੰਪਟਨ ਦਾ ਵੀ ਪਿਆ, ਹੈਵਲਸ ਦਾ ਵੀ ਪਿਆ ਹੈਗਾ।
ਜੀ। ਠੀਕ ਹੈ ਜੀ,
ਫਿਲਿਪਸ ਦਾ ਇਹ ਸਾਰਾ ਪੱਖਾ ਲਗਾ ਲਓ ਜੀ, ਜਿਹੜਾ ਇਹ ਮਾਡਲ ਹੈਗਾ, ਆਨਲਾਈਨ ਰਿਟੇਲ 'ਚ ਹੋਲਸੇਲ 'ਚ ਬੰਦਾ ਹੁਣ ਵੀ ਚੈੱਕ ਕਰ ਸਕਦਾ, ਆਨਲਾਈਨ ਚੌਵੀ ਤੋਂ ਸਾਢੇ ਚੌਵੀ ਸੌ ਰੁਪਏ ਰੇਟ ਹੈ। ਆਪਣੇ ਕੋਲ ਸ਼ੁਰੂ ਐਂ ਲਾ ਲਓ ਸਾਢੇ ਤੇਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਉਦੋਂ ਬਾਅਦ ਆ ਗਈ ਕਰੰਪਟਨ ਦਾ ਪੱਖਾ ਜੀ।
ਜੀ
ਇਹ ਕਰੰਪਟਨ ਦਾ ਪੱਖਾ ਆਨਲਾਈਨ ਜੀ ਪੈਂਤੀ ਸੌ ਤੋਂ ਲੈ ਕੇ ਛੱਤੀ ਸੌ ਰੁਪਏ ਤੱਕ ਦਾ ਪੱਖਾ ਜੀ।
ਜੀ
ਇਹ ਤੁਸੀਂ ਐਂ ਲਗਾ ਲਓ ਜੀ ਆਪਾਂ ਚੌਵੀ ਸੌ ਰੁਪਏ ਦਾ ਪੱਖਾ ਦੇ ਦਿੰਦੇ ਜੀ, with guarantee warranty sealed pack ਮਾਲ ਜੀ।
ਠੀਕ ਹੈ ਬਾਈ ਜੀ।
ਹਾਂਜੀ, ਕੁਆਂਟੀਟੀ ਕਿੰਨੀ ਮਰਜ਼ੀ ਬੰਦਾ ਲੈ ਸਕਦਾ, ਪੰਜਾਹ ਪੀਸ, ਸੌ ਪੀਸ, ਦੋ ਸੌ ਪੀਸ, ਇੱਕ ਇੱਕ ਆਰਟੀਕਲ ਦਾ ਆਪਾਂ ਹਰੇਕ ਕੁਛ ਹੈਗਾ ਆਪਣੇ ਕੋਲ।
ਮਤਲਬ ਜਿਹੜੀ ਚੀਜ਼ ਕਹਿੰਦੇ ਮਾਰਕੀਟ 'ਚ ਪੱਚੀ ਸੌ ਦੀ ਮਿਲਦੀ ਆਪਣੇ ਕੋਲ ਬਾਰਾਂ ਤੇਰਾਂ ਸੌ ਦੀ ਮਿਲੀ ਜਾਂਦੀ।
ਬਿਲਕੁਲ ਬਿਲਕੁਲ ਜੀ, ਵਿਦ ਗਰੰਟੀ ਵਾਰੰਟੀ।
ਠੀਕ ਹੈ ਜੀ।
ਹਾਂਜੀ
ਤੇ ਬਾਈ ਇਹ ਇਹ ਤਾਂ ਸਾਰੇ ਆ ਗਏ ਪੱਖੇ।
ਹਾਂਜੀ
ਲਓ ਵੀ ਦੋਸਤੋ, ਘਰਾਂ ਚ ਲਾਉਣ ਲਈ ਪੱਖੇ ਤੁਹਾਨੂੰ ਜਿਹੜਾ ਮਰਜ਼ੀ ਤੁਸੀਂ ਰੇਟ ਦੇਖ ਲਿਓ, ਅੱਗੇ ਏਸੀ ਵਗੈਰਾ ਵੀ ਪਏ ਆ ਬਈ ਹੁਣ।
ਵੀਰ ਜੀ, ਏਸੀ ਵੀ ਪਏ ਨੇ। ਏਸੀ ਐਂ ਲਾ ਲਓ ਆਪਣੇ ਕੋਲ ਮੇਡ ਇਨ ਇੰਡੀਆ ਅਕਾਬਿਸ਼ੀ ਮਿਸਤਬੁਸ਼ੀ ਬ੍ਰਾਂਡ ਦਾ ਹੈਗਾ ਜੀ।
ਠੀਕ ਹੈ ਜੀ,
ਮਾਰਕੀਟ 'ਚ ਐਂ ਲਾ ਲਓ ਚਾਲੀ ਤੋਂ ਲੈ ਕੇ ਬਿਆਲੀ ਹਜ਼ਾਰ ਰੁਪਏ ਤੱਕ ਏਸੀ ਹੈ, ਆਪਾਂ ਸਾਢੇ ਛੱਤੀ ਹਜ਼ਾਰ ਰੁਪਏ ਦੇ ਦਿੰਦੇ ਵਿਦ ਬਿੱਲ, ਗਰੰਟੀ, ਵਾਰੰਟੀ।
ਠੀਕ ਹੈ ਜੀ।
ਹਾਂਜੀ,
ਮੰਨ ਲਓ ਉਹ ਟੈਨਸ਼ਨ ਨਹੀਂ ਹੈਗੀ ਵੀ ਜੇ ਸਸਤਾ ਮਿਲਦਾ ਬਿੱਲ ਨਹੀਂ ਮਿਲਣਾ।
ਨਹੀਂ ਨਹੀਂ, ਵਿਦ ਬਿੱਲ, ਕੰਪਨੀ ਦੀ ਇੰਸਟਾਲੇਸ਼ਨ ਹੋਏਗੀ।
ਕਿਆ ਬਾਤ ਹੈ।
ਹਾਂਜੀ
ਤੇ ਬਾਈ ਹੁਣ ਆਹ ਚੀਜ਼ਾਂ ਆ ਗਈਆਂ, ਦੀਵਾਲੀ ਦਾ ਟਾਈਮ ਆ। ਹੁਣ ਮੇਰੇ ਵਰਗੇ, ਜਿਵੇਂ ਪਹਿਲਾਂ ਮੈਂ ਬੈਂਕ 'ਚ ਮੈਨੇਜਰ ਹੁੰਦਾ ਸੀਗਾ, ਅਸੀਂ ਗਿਫਟ ਕਰਨੇ ਹੁੰਦੇ ਕਸਟਮਰਾਂ ਨੂੰ, ਮਤਲਬ ਐਂ ਜਿਵੇਂ ਆਪਾਂ ਬੋਟਲਾਂ ਜਾਂ ਕੁਝ ਵੀ ਲੈਣਾ, ਇਹਨਾਂ ਦੇ ਕੀ ਮਿਲੂਗਾ ਬਈ ਸਾਰੀਆਂ ਚੀਜ਼ਾਂ ਤੇ?
ਹਾਂਜੀ ਬਾਬੂ ਜੀ, ਅਠਾਰਾਂ ਸੌ ਤੋਂ ਲੈ ਕੇ ਉੱਨੀ ਸੌ ਰੁਪਏ ਦਾ ਐਮ ਆਰ ਪੀ ਹੈ। ਬੌਸ ਦੀ ਬੋਟਲ ਆ ਗਈ ਜੀ, ਇਹ ਤੁਸੀਂ ਐਂ ਲਗਾ ਲਓ ਆਪਾਂ ਨੂੰ ਛੇ ਸੌ ਰੁਪਏ ਦੀ ਪੈ ਜਾਏਗੀ ਜੀ।
ਠੀਕ ਹੈ ਜੀ। ਮਤਲਬ ਜਿੰਨੀਆਂ ਵੀ ਆ ਚੀਜ਼ਾਂ ਪਈਆਂ ਬਈ, ਇਹ ਬਲਕ ਦੇ ਵਿੱਚ ਆ, ਜਿੰਨੀਆਂ ਮਰਜ਼ੀ ਲੈ ਲਈਏ। ਮਿਲਟਨ ਹੋ ਗਿਆ।
ਕਿੰਨੀ ਮਰਜ਼ੀ ਬਾਬੂ ਜੀ, ਕਿੰਨੀ ਮਰਜ਼ੀ ਜੀ।
ਠੀਕ ਹੈ ਜੀ, ਸਾਰੇ ਬ੍ਰਾਂਡ ਪਏ।
ਇਹ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦਾ, ਜਿਵੇਂ ਆਪਣੇ ਕੋਲ ਕਲਾਸਿਕ ਐਸੈਂਸ਼ੀਅਲ ਦਾ ਕੁੱਕਰ ਆ ਜਾਂਦਾ ਜੀ। ਇਹ ਕੁੱਕਰ ਐਂ ਲਗਾ ਲਓ ਜੀ, I S I mark ਹੈ, ਬ੍ਰਾਂਡ ਆ ਗਿਆ ਕਲਾਸਿਕ ਐਸੈਂਸ਼ੀਅਲ, ਇੰਡਕਸ਼ਨ ਬੇਸ ਜੀ।
ਠੀਕ ਹੈ ਜੀ,
ਤਿੰਨ ਲੀਟਰ ਕੁੱਕਰ ਜੀ ਤੇਰਾਂ ਸੌ ਰੁਪਏ ਦਾ, ਪੰਜ ਲੀਟਰ ਕੁੱਕਰ ਪੰਦਰਾਂ ਸੌ ਰੁਪਏ ਦਾ ਜੀ।
ਠੀਕ ਹੈ ਜੀ, ਠੀਕ ਹੈ। ਪੰਜ ਸਾਲ ਦੀ ਵਾਰੰਟੀ ਹੈ ਜੀ।
ਮਾਰਕੀਟ 'ਚ ਹਾਂਜੀ ਪੰਜ ਸਾਲ ਦੀ ਵਾਰੰਟੀ ਵੀ ਹੈ ਜੀ, ਆਨਲਾਈਨ ਸਾਰਾ ਕੁਝ ਵਾਰੰਟੀ, ਜਿਹੜੀ ਚੀਜ਼ ਦੀ ਵਾਰੰਟੀ ਹੋਊਗੀ ਆਪਾਂ ਕਹਿ ਕੇ ਦੇਵਾਂਗੇ, ਜਿਹੜੀ ਨਹੀਂ ਹੁੰਦੀ ਉਹ ਵੀ ਕਹਿ ਕੇ ਦੇਵਾਂਗੇ ਆਪਾਂ ਤੁਹਾਨੂੰ ਜੀ।
ਠੀਕ ਹੈ ਜੀ।
ਹਾਂਜੀ, ਮਾਰਕੀਟ 'ਚ ਤੁਸੀਂ ਐਂ ਲਗਾ ਲਓ ਜੀ, ਜਿਹੜਾ ਤੁਹਾਨੂੰ ਪੰਜ ਲੀਟਰ ਦਾ ਕੁੱਕਰ ਦੱਸਿਆ ਬਾਈ ਸੌ ਤੋਂ ਘੱਟ ਨਹੀਂ ਮਿਲਦਾ ਜੀ ਤੁਹਾਨੂੰ, ਜਿਹੜਾ ਤੁਹਾਨੂੰ ਅਸੀਂ ਪੰਦਰਾਂ ਸੌ 'ਚ ਦੇ ਰਹੇ ਹਾਂ।
ਤੇ ਮਾਰਕੀਟ 'ਚ ਕਿੰਨੇ ਦਾ ਬਈ ਇਹ? ਕਿਆ ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਬਲਕ ਦੇ ਵਿੱਚ ਹੀ ਬਾਈ ਹੋਰਾਂ ਕੋਲ ਸਮਾਨ ਪਿਆਗਾ। ਜੇ ਤੁਸੀਂ ਆ ਕੇ ਘਰ, ਮਤਲਬ ਘਰ ਭਰ ਜੂਗਾ ਸਮਾਨ ਇੰਨਾ ਹੈਗਾ, ਕੋਈ ਮਰਜ਼ੀ ਚੀਜ਼ ਲੈ ਲਓ ਤੇ ਰੇਟ ਬਹੁਤ ਜੈਨੂਅਨ ਨੇ। ਤੇ ਇਸ ਤੋਂ ਬਾਅਦ ਬਈ ਗੱਲ ਕਰੀਏ, ਇੱਧਰ ਕੁਰਸੀਆਂ ਦੇ ਨਾਲ ਕੂਲਰ ਪਏ ਨੇ।
ਕੂਲਰ ਆ ਗਏ ਬਾਬੂ ਜੀ। ਕੂਲਰ ਆਪਾਂ ਤੁਸੀਂ ਐਂ ਲਗਾ ਲਓ ਇੱਕ ਨਾਲ ਇੱਕ ਫ੍ਰੀ ਦੇ ਰਹੇ ਹਾਂ। ਜਿਵੇਂ ਸਪੋਜ਼ ਕਰੋ ਵੀ ਪੰਦਰਾਂ ਹਜ਼ਾਰ ਐਮ ਆਰ ਪੀ ਹੈ, ਮਾਰਕੀਟ 'ਚ ਵੀਹ ਤੋਂ ਪੱਚੀ ਪਰਸੈਂਟ ਲੈਸ ਤੇ ਵਿਕਦਾ, ਆਪਾਂ ਪੰਦਰਾਂ ਹਜ਼ਾਰ 'ਚ ਦੋ ਕੂਲਰ ਦੇ ਦਿੰਦੇ ਜੀ।
ਠੀਕ ਹੈ ਜੀ, ਪਚੱਤਰ ਸੌ ਦਾ ਇੱਕ ਰਹਿ ਗਿਆ,
ਹਾਂਜੀ ਬਿਲਕੁਲ, ਨਾਲੇ ਸਾਲ ਦੀ ਵਾਰੰਟੀ ਜੀ ਸਾਡੇ ਕੰਨੀਓ।
ਸਾਲ ਦੀ ਵਾਰੰਟੀ ਰਹੂ।
ਹਾਂਜੀ ਹਾਂਜੀ ਇਹ ਤੋਂ ਬਾਅਦ ਜੀ ਨਾਲੇ ਵਾਸ਼ਿੰਗ ਮਸ਼ੀਨਸ ਵਗੈਰਾ ਆ ਜਾਂਦੀ ਹੈ ਜੀ।
ਠੀਕ ਹੈ ਬਾਈ ਜੀ,
ਇਹ ਦਸ ਕਿਲੋ ਵਾਸ਼ਿੰਗ ਮਸ਼ੀਨ ਸੈਮੀ ਦੀ with bill, guarantee, warranty, company the installation ਹੈ ਜੀ। ਛੱਤੀ ਹਜ਼ਾਰ ਰੁਪਏ ਦੀ ਮਾਰਕੀਟ ਰੇਟ ਹੈ ਜੀ, ਆਨਲਾਈਨ ਪ੍ਰਾਈਸ ਚੈੱਕ ਕਰ ਸਕਦਾ, ਪੰਜ ਸਟਾਰ ਹੈ, ਆਪਾਂ ਸਿਰਫ ਸਾਢੇ ਸਤਾਈ ਹਜ਼ਾਰ ਦੀ ਦੇ ਦੇਣੀ ਹੈ ਜੀ।
ਸਿਰਫ ਸਾਢੇ ਸਤਾਈ ਹਜ਼ਾਰ।
ਬਿਲਕੁਲ ਜੀ, ਬਿਲਕੁਲ ਸੀਲਡ ਪੈਕ ਜੀ।
ਲਓ ਵੀ ਦੋਸਤੋ, ਮਤਲਬ ਬਾਈ ਨੇ ਨਾ ਜਮਾ ਸਿਰੇ ਲਾਇਆ ਪਿਆ ਬਾਈ। ਹੁਣ ਆਹ ਬੈਂਕਾਂ ਵਾਲੇ ਵੀ ਰੱਖ ਰੱਖਿਆ ਸੇਫ, ਇਹ ਬਾਈ ਕਿਵੇਂ ਆ?
ਲਓ ਜੀ, ਗੋਦਰੇਜ ਦਾ ਲੋਕਰ ਹੈ,
ਠੀਕ ਹੈ ਜੀ,
ਆਪਣਾ ਪੈਟਰਨ ਵਾਲੇ ਆ ਜਾਂਦੇ ਨੇ ਜੀ, ਵਿਦ ਲੋਕ ਆ ਗਏ, ਮਲਟੀ ਲੋਕ ਨੇ। ਚੌਦਾਂ ਹਜ਼ਾਰ ਸੱਤ ਸੌ ਐਮ ਆਰ ਪੀ ਹੈ ਜੀ। ਇਹ ਆਪਾਂ ਨੂੰ ਪੈਂਹਠ ਪਰਸੈਂਟ ਲੈਸ ਤੇ ਬਵੰਜਾ ਸੌ ਰੁਪਏ ਦਾ ਪੈ ਜਾਏਗਾ ਜੀ, ਸਿਰਫ ਬਵੰਜਾ ਸੌ ਦਾ।
ਸਿਰਫ ਬਵੰਜਾ ਸੌ ਦਾ ਬਾਈ।
ਮਾਰਕੀਟ 'ਚ ਐਂ ਲਾ ਲਓ ਜੀ ਦਸ ਤੋਂ ਪੰਦਰਾਂ ਪਰਸੈਂਟ ਲੈਸ ਚੱਲਦਾ ਗੋਦਰੇਜ ਤੇ।
ਕਿਆ ਬਾਤ ਹੈ ਜੀ। ਮਤਲਬ ਜੇ ਮਾਰਕੀਟ 'ਚ ਗੱਲ ਕਰੀ ਬਾਰਾਂ ਤੇਰਾਂ ਹਜ਼ਾਰ ਦਾ ਇਹ ਪਊਗਾ।
ਬਿਲਕੁਲ ਬਿਲਕੁਲ ਜੀ।
ਠੀਕ ਆ ਬਾਈ ਜੀ। ਤੇ ਇੱਧਰ ਬਾਈ ਜੇ ਗੱਲ ਕਰੀਏ ਆਈਸ ਵਾਲੇ, ਆਈਸ ਚੈਂਬਰ ਵਾਲੇ ਕੂਲਰ ਆ ਗਏ ਬਾਈ।
ਇਹ ਬਾਊ ਇਹ ਬਾਊ ਜੀ ਕੂਲਰ ਆ ਗਏ, ਅਸੀਂ ਇਕੱਠਾ ਲੋਟ ਚੱਕਦੇ ਹਾਂ ਜੀ। ਇਹ ਵਿਦਆਊਟ ਬਾਕਸ ਕੂਲਰ ਹੁੰਦਾ ਜੀ, ਫਿਰ ਵੀ ਆਪਾਂ ਮਹੀਨੇ ਦੋ ਮਹੀਨੇ ਦੀ ਵਾਰੰਟੀ ਦੇ ਦਿੰਦੇ ਹਾਂ।
ਠੀਕ ਹੈ ਜੀ।
ਸਿਰਫ ਔਰ ਸਿਰਫ ਪੱਚੀ ਸੌ ਰੁਪਏ ਤੋਂ ਸ਼ੁਰੂ ਹੈ ਜੀ ਕੂਲਰ ਜੀ।
ਮਤਲਬ ਜਿਹੜਾ ਦੁਕਾਨਦਾਰ ਬੈਠੇ ਵਿਚਾਰੇ ਹਨਾ, ਕਈ ਵਾਰ ਲਾਉਣ ਦੀ ਲੋੜ ਆ ਕੂਲਰ, ਉਹਨਾਂ ਵਾਸਤੇ ਵਧੀਆ ਚੀਜ਼ ਹੈ ਇਹ।
ਬਿਲਕੁਲ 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 ਸਟੈਂਡਿੰਗ ਕੂਲਰ ਹੈ ਜੀ, ਜਗ੍ਹਾ ਘੱਟ ਘੇਰਦੇ ਆ ਜੀ।
ਠੀਕ ਹੈ ਜੀ।
ਪਾਣੀ ਵਾਲੇ ਕੂਲਰ ਹੈ, ਐਂ ਲਾ ਲਓ ਤੇਰਾਂ ਤੋਂ ਪੱਚੀ ਲੀਟਰ ਪਾਣੀ ਪੈ ਜਾਂਦਾ। ਕਈ ਕੂਲਰ ਤਾਂ ਇਹੋ ਜਿਹੇ ਨੇ ਜੀ, ਜਿਵੇਂ ਹੁਣ ਐਂ ਲਾ ਲਓ ਜੀ ਪੰਦਰਾਂ ਹਜ਼ਾਰ ਐਮ ਆਰ ਪੀ ਹੈ, ਬਾਰਾਂ ਹਜ਼ਾਰ ਬਾਜ਼ਾਰ ਦਾ ਰੇਟ ਹੈ ਜੀ, ਆਪਾਂ ਪਚੱਤਰ ਸੌ ਰੁਪਏ ਦੇ ਦਾਂਗੇ ਜੀ ਇਹ।
ਇਹ ਪਚੱਤਰ ਸੌ ਦੇ ਦਾਂਗੇ, ਛੋਟੇ ਆਪਾਂ ਪੱਚੀ ਸੌ ਦੇ ਦੇ ਦਾਂਗੇ।
ਹਾਂਜੀ ਹਾਂਜੀ
ਠੀਕ ਆ ਬਾਈ ਜੀ। ਇਸ ਤੋਂ ਬਾਅਦ ਬਾਈ ਕਹਿੰਦੇ ਕੂਲਰ ਵੀ ਲਵਾ ਦਾ, ਕੁਰਸੀਆਂ ਵੀ ਲਵਾ ਦੀਆਂ, ਹੁਣ ਐਲ ਈ ਡੀ ਦੇਖਣੀ ਆ, ਐਲ ਈ ਡੀ ਵੀ ਪਈਆਂ ਨੇ।
ਬਿਲਕੁਲ ਜੀ।
ਇਹ ਕਿਹੜੇ ਕਿਹੜੇ ਬ੍ਰਾਂਡ ਦੀਆਂ ਤੇ ਕੀ ਰੇਟ ਨੇ ਬਾਈ?
ਆਪਣੇ ਕੋਲ ਸੈਮਸੰਗ, ਐਲ ਜੀ, ਐਮ ਆਈ ਵਗੈਰਾ ਸਾਰੇ ਬ੍ਰਾਂਡ, ਮੋਟੋਰੋਲਾ ਹੁੰਦੇ ਨੇ ਜੀ, ਬਲਕ ਦੇ ਵਿੱਚ ਮਿਲ ਜਾਂਦਾ ਜੀ।
ਠੀਕ ਹੈ ਜੀ,
ਜਿਵੇਂ ਹੁਣ ਐਂ ਲਾ ਲਓ ਜੀ ਆਪਣੇ ਸੈਮਸੰਗ ਤਰਤਾਲੀ ਇੰਚੀ ਕ੍ਰਿਸਟਲ ਮਾਡਲ ਹੈ ਜੀ, ਮਾਰਕੀਟ 'ਚ ਸੀਲਡ ਪੈਕ ਜੀ, ਤੇਤੀ ਤੋਂ ਪੈਂਤੀ ਹਜ਼ਾਰ ਰੁਪਏ ਰੇਟ ਰਹਿੰਦਾ ਜੀ ਇਹਦਾ, ਆਪਾਂ ਸਾਢੇ ਸਤਾਈ ਹਜ਼ਾਰ ਰੁਪਏ ਦਾ ਹੋਲਸੇਲ ਦੇ ਦਿੰਦੇ ਜੀ, ਵਿਦ ਗਰੰਟੀ ਵਾਰੰਟੀ, ਕੰਪਨੀ ਦੀ ਇੰਸਟਾਲੇਸ਼ਨ ਹੈ ਜੀ।
ਠੀਕ ਹੈ ਜੀ, ਕੀ ਬਾਤ ਹੈ ਜੀ। ਠੀਕ ਹੈ ਜੀ,
ਐਮ ਆਈ ਦੀ ਹੈ ਜੀ, ਉਨੱਤੀ ਹਜ਼ਾਰ ਰੁਪਏ ਬਾਜ਼ਾਰ ਦਾ ਰੇਟ ਹੈ ਜੀ, ਆਪਾਂ ਸਾਢੇ ਚੌਵੀ ਹਜ਼ਾਰ ਦੀ ਦੇ ਦਿੰਦੇ ਜੀ।
ਕੀ ਬਾਤ ਹੈ ਜੀ। ਲਓ ਵੀ ਦੋਸਤੋ, ਫੁੱਲ ਗਰੰਟੀ ਵਾਰੰਟੀ ਆ। ਤੇ ਬਈ ਆਹ ਕੀ ਪਿਆ ਗੁੱਡ ਨਾਈਟ ਦਾ?
ਇਹ ਵੀਰ ਜੀ ਮੱਛਰਦਾਨੀ ਆ ਗਈ ਜੀ, ਔਨ ਗੋਦਰੇਜ ਕੰਪਨੀ ਦੀ ਮੱਛਰਦਾਨੀ ਬਾਰਾਂ ਤੇਰਾਂ ਸੌ ਰੁਪਏ ਦੀ ਹੈ ਜੀ ਮੱਛਰਦਾਨੀ ਬਾਜ਼ਾਰ 'ਚ ਜੀ, ਆਪਾਂ ਸਿਰਫ ਸਾਢੇ ਚਾਰ ਸੌ ਰੁਪਏ ਦੇ ਦਿੰਦੇ ਜੀ।
ਅੱਛਾ ਜੀ, ਬੜੀ ਘੈਂਟ ਹੈ ਨਾ ਬਈ ਯਾਰ, ਕਮਾਲ ਦੇ ਪ੍ਰੋਡਕਟ ਆਉਣ ਲੱਗ ਗਏ।
ਬਹੁਤ ਕੁਛ ਆਉਂਦਾ ਵੀਰ ਜੀ।
ਹਾਂਜੀ, ਤੇ ਬਈ ਇਧਰ ਆ ਸਾਰੇ ਇਲੈਕਟ੍ਰੋਨਿਕਸ ਪ੍ਰੋਡਕਟ ਆ ਗਏ ਤੇ ਬੱਚਿਆਂ ਵਾਲੇ।
ਟੋਏ ਆ ਜਾਂਦੇ ਜੀ। ਹੁਣ ਇਹ ਲਵ ਲੈਪ ਦੀ ਬੇਬੀ ਸੀਟਰ ਆ ਗਿਆ ਜੀ, ਬਿਆਸੀ ਸੌ ਐਮ ਆਰ ਪੀ ਹੈ ਜੀ, ਮਾਰਕੀਟ ਪ੍ਰਾਈਸ ਕਿਤੇ ਮਰਜ਼ੀ ਬੰਦਾ ਟਰ ਭੱਜ ਲਏ ਜੀ, ਪੈਂਹਠ ਸੌ ਰੁਪਏ ਦਾ, ਆਪਾਂ ਪੰਤਾਲੀ ਸੌ ਰੁਪਏ ਦੇ ਦੇਣੇ ਜੀ।
ਠੀਕ ਹੈ ਜੀ। ਇਸ ਤੋਂ ਅੱਗੇ ਬਾਈ ਜੀ?
ਇਸ ਤੋਂ ਜੀ ਇਹ ਪੱਖਿਆਂ ਦੀ ਸਾਰੀ ਕੁਆਂਟੀਟੀ ਆ ਗਈ ਜੀ। ਇਹ ਕੁਆਂਟੀਟੀ ਕੁਝ ਵੀ ਨਹੀਂ ਹੈਗੀ ਆਪਣੇ ਕੋਲ ਹੀ, ਐਂ ਲਾ ਲਓ ਜੀ ਬਹੁਤ ਪਈ ਹੈ ਕੁਆਂਟੀਟੀ।
ਠੀਕ ਹੈ,
ਇੱਕ ਨਾਲ ਦਾ ਪੱਖਾ, ਇੱਕ ਤਰ੍ਹਾਂ ਦਾ ਕਲਰ, ਬੰਦਾ ਐਂ ਵੀ ਕਹਿੰਦਾ ਦੋ ਸੌ ਪੀਸ ਲੈਣਾ, ਇੱਕ ਮਿੰਟ ਤੋਂ ਪਹਿਲਾਂ ਹਾਜ਼ਰ ਹੈ ਜੀ।
ਕੀ ਬਾਤ ਹੈ ਜੀ। ਲਓ ਵੀ ਦੋਸਤੋ, ਮਤਲਬ ਕੋਈ ਵੀ ਚੀਜ਼ ਪਸੰਦ ਆ ਗਈ ਨਾ, ਬਲਕ ਦੇ ਵਿੱਚ ਕੁਆਂਟੀਟੀ ਆ, ਤਾਂ ਹੀ ਬਾਈ ਹੋਰੀ ਕਹਿੰਦੇ ਵੀ ਅਸੀਂ ਰੇਟ ਘੱਟ ਦਿੰਦੇ ਆ। ਬਾਈ ਹੁਣ ਇੱਧਰ ਆ ਗਏ ਆਪਣੇ ਜੀ।
ਇੰਡਕਸ਼ਨ ਆ ਗਏ ਜੀ, ਇੰਡਕਸ਼ਨ ਆ ਗਏ ਜੀ ਆਪਣੇ ਕੋਲ। ਇੱਕ ਇਹੋ ਜਿਹਾ ਇੰਡਕਸ਼ਨ ਆਇਆ, ਲੋਂਗਰ ਕੰਪਨੀ ਦਾ ਇੰਡਕਸ਼ਨ ਹੈ ਜੀ, ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਸੇਲ ਹੁੰਦਾ ਜੀ।
ਜੀ,
ਇਹ ਤੇ ਹਰੇਕ ਤਰ੍ਹਾਂ ਦਾ ਭਾਂਡਾ ਚੱਲ ਪੈਂਦਾ ਜੀ, ਸਿਰਫ ਤੇ ਸਿਰਫ ਆਪਾਂ ਨੂੰ ਦੋ ਹਜ਼ਾਰ ਦਾ ਪਏਗਾ ਵਿਦ ਵਾਰੰਟੀ।
ਕੋਈ ਮਰਜ਼ੀ ਰੱਖ ਦੇ। ਠੀਕ ਹੈ ਜੀ,
ਹਾਂਜੀ, ਜਿਹੜੇ ਹੁਣ ਹੋਰ ਤਰ੍ਹਾਂ ਦੇ ਆ ਜਾਂਦੇ ਇੰਡਕਸ਼ਨ ਜੀ, ਕੋਈ ਪੰਦਰਾਂ ਸੌ ਦਾ ਹੈ, ਕੋਈ ਦੋ ਹਜ਼ਾਰ ਦਾ ਜੀ ਕੰਪਨੀਆਂ ਦੇ, ਉਹਦੇ ਨਾਲ ਘੱਟੋ ਘੱਟ ਆਪਾਂ ਨੂੰ ਚਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਤੱਕ ਦੇ ਅੱਡ ਭਾਂਡੇ ਲੈਣੇ ਪੈਂਦੇ ਆ, ਉਹਦੀ ਆਪਾਂ ਨੂੰ ਲੋੜ ਨਹੀਂ ਹੈਗੀ ਭਾਂਡੇ ਦੀ।
ਠੀਕ, ਕੀ ਬਾਤ ਹੈ ਜੀ। ਇਹ ਵੀ ਗੱਲ ਕਰੀਏ ਇੰਡਕਸ਼ਨ ਤੋਂ ਬਾਅਦ,
ਚੁੱਲ੍ਹਾ ਆ ਗਿਆ ਜੀ ਆਪਣੇ, ਫੈਵਰ ਦਾ ਚੁੱਲ੍ਹਾ ਆ ਗਿਆ ਜੀ, ਖੈਤਾਨ ਦਾ ਆ ਗਿਆ, ਫਾਈਬਾਇਨੋ ਦਾ ਆ ਗਿਆ, ਬਹੁਤ ਫਾਈਬਾਇਨੋ ਤੋਂ ਬਹੁਤ ਵਧੀਆ ਚੁੱਲ੍ਹਾ ਹੀ ਚਾਰ ਵਾਲਾ ਜੀ। ਮਾਰਕੀਟ 'ਚ ਐਂ ਲਾ ਲਓ ਪੰਜ ਹਜ਼ਾਰ ਰੁਪਏ ਦਾ ਸੇਲ ਹੁੰਦਾ ਜੀ ਇਹ, ਆਪਾਂ ਪੈਂਤੀ ਸੌ ਰੁਪਏ ਦੇ ਦੇਣਾ ਚਾਰ ਗੈਸ ਬਰਨਰ ਵਾਲਾ ਜੀ।
ਕੀ ਬਾਤ ਹੈ ਜੀ। ਤੇ ਇੱਧਰ ਪੱਖਿਆਂ ਦੀ ਫੇਰ ਸਟਾਕ ਆ ਗਿਆ ਹੈ ਬਈ।
ਹਾਂਜੀ,
ਪੱਖਿਆਂ ਵਾਲਾ ਤਾਂ ਮੈਨੂੰ ਐ ਲੱਗਦਾ ਵੀ ਜਿੰਨਾ ਮਰਜ਼ੀ ਕਹਿੰਦਾ ਦੁਕਾਨ ਕਰਨੀ ਹੈ ਚਾਹੇ, ਉਹ ਵੀ ਸਮਾਨ ਲੈ ਜੇ ਇੱਥੋਂ, ਹਨਾ।
ਕਿੰਨ ਕਿੰਨ ਕਿੰਨਾ ਮਰਜ਼ੀ ਆਓ ਜੀ, ਕਿੰਨਾ ਮਰਜ਼ੀ ਲੈ ਲਓ।
ਠੀਕ ਹੈ ਜੀ। ਤੇ ਬਾਈ ਆਹ ਕੀ ਇੰਨੇ ਸੋਹਣੇ ਸੋਹਣੇ ਬਾਕਸ ਪਏ ਨੇ
ਬਾਰ ਸੈੱਟ ਆ ਗਏ, ਇਹ ਇਹ ਆਪਣੇ ਬਾਰ ਸੈੱਟ ਆ ਗਏ ਜੀ, ਇਹ ਵਰਸਾਚੇ ਦਾ ਆ ਗਿਆ ਜੀ।
ਇਹਦੇ ਉੱਪਰ? ਠੀਕ ਹੈ ਜੀ, ਕੀ ਬਾਤ ਹੈ ਜੀ,
ਇਹ ਇਹ ਬਾਜ਼ਾਰ 'ਚ ਛੱਤੀ ਸੌ ਰੁਪਏ ਦਾ ਵਿਕਦਾ ਜੀ, ਆਪਾਂ ਸਿਰਫ ਦੋ ਹਜ਼ਾਰ ਦਾ ਦੇ ਦਿੰਦੇ ਜੀ,
ਕੀ ਬਾਤ, ਸਿਰਫ ਦੋ ਹਜ਼ਾਰ ਦਾ ਬਾਈ।
ਸਿਰਫ ਦੋ ਹਜ਼ਾਰ ਦਾ ਜੀ।
ਛੇ ਗਲਾਸ ਆ ਗਏ ਤੇ ਇੱਕ ਪਊਆ ਆ ਗਿਆ ਦਾਰੂ ਪਾਉਣ ਨੂੰ, ਤੇ ਨਾਲੇ ਬਾਕਸ ਦਾ ਬਾਕਸ ਹਨਾ।
ਬਿਲਕੁਲ ਜੀ।
ਲਓ ਵੀ ਮਿੱਤਰੋ, ਪ੍ਰੋਡਕਟ ਬਾਈ ਕੋਲੇ ਸਿਰੇ ਸਿਰੇ ਵਾਲੇ ਪਏ ਨੇ, ਗੇੜਾ ਮਾਰ ਲਿਓ ਚਾਹੇ ਬਾਈ ਹੋਰਾਂ ਨਾਲ ਗੱਲ ਕਰਕੇ ਫੋਨ ਤੇ ਮੰਗਾ ਲਿਓ। ਬਾਈ ਅੱਗੇ ਪਾਣੀ ਵਾਲੇ ਆਰਓ ਵੀ ਆ ਗਏ, ਆਰਓ ਬਾਰੇ ਵੀ ਜ਼ਰੂਰ ਦੱਸੀ ਆਪਾਂ ਗੱਲਬਾਤ।
ਆਰ ਓ ਆ ਜਾਂਦਾ ਜੀ, ਆਰ ਓ ਆਪਣੇ ਕੋਲ ਜੀ, ਜਿਹੜਾ ਕੰਪਨੀ ਆਰ ਓ ਐਕਵਾਗਾਰਡ ਦਾ ਆ ਗਿਆ, ਪਿਓਰਿਟ ਦਾ ਆ ਗਿਆ ਜੀ, ਬ੍ਰਾਂਡ ਦੇ ਹਿਸਾਬ ਨਾਲ ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਏ ਬਾਜ਼ਾਰ ਦਾ ਰੇਟ ਹੈ ਜੀ। ਆਪਣੇ ਕੋਲ ਸਿਰਫ ਛੇ ਹਜ਼ਾਰ ਤੋਂ ਸ਼ੁਰੂ ਹੋ ਕੇ ਜੀ ਬਾਰਾਂ ਹਜ਼ਾਰ ਰੁਪਏ ਤੱਕ ਪਏ ਨੇ ਜੀ।
ਠੀਕ ਹੈ ਜੀ। ਇੱਧਰ ਬਾਈ ਸੀਟ ਵੀ ਆ ਗਈਆਂ, ਸਾਊਂਡ ਬਾਰ ਆ ਗਈ,
ਇਹ ਸਾਊਂਡ ਬਾਰਾਂ ਆ ਗਈਆਂ ਜੀ, ਸਾਊਂਡ ਬਾਰਾਂ ਆ ਗਈਆਂ ਜੀ। ਆਨਲਾਈਨ ਤੋਂ ਐਂ ਲਾ ਲਓ ਜੀ ਆਪਾਂ ਚਾਲੀ ਪਰਸੈਂਟ ਲੈਸ ਦੇ ਦਿੰਦੇ ਜੀ। ਲੋਕ ਐਮ ਆਰ ਪੀ ਤੋਂ ਪੰਜਾਹ ਦਿੰਦੇ, ਆਪਾਂ ਆਨਲਾਈਨ ਤੋਂ ਚਾਲੀ ਲੈਸ ਦੇ ਦਾਂਗੇ ਜੀ।
ਕੀ ਬਾਤ। ਮੈਂ ਆਨਲਾਈਨ ਦਿਖਾ ਦਿਓ ਜੀ, ਉਹਦਾ ਚਾਲੀ ਪਰਸੈਂਟ ਦੇ ਦਾਂਗੇ ਤੁਹਾਨੂੰ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ।
ਆਪਣੇ ਵਾਸ਼ਿੰਗ ਮਸ਼ੀਨ ਆ ਗਈਆਂ ਜੀ, ਵਾਸ਼ਿੰਗ ਮਸ਼ੀਨ ਖੈਤਾਨ ਦੀ ਆ ਗਈ, ਟਫਨ ਗਲਾਸ ਵਾਲੀ ਹੈ ਜੀ, ਬਾਜ਼ਾਰ 'ਚ ਸੋਲਾਂ ਹਜ਼ਾਰ ਦਾ ਰੇਟ ਹੈ, ਸਾਢੇ ਅੱਠ ਕਿਲੋ ਦਾ ਜੀ।
ਜੀ ਬਾਈ, ਠੀਕ ਹੈ ਜੀ।
ਇਹ ਆਪਾਂ ਐਂ ਲਾ ਲਓ ਗਿਆਰਾਂ ਹਜ਼ਾਰ ਰੁਪਏ ਦੇ ਦਾਂਗੇ ਜੀ।
ਤੇ ਪੰਜ ਸਾਲ ਦੀ ਵਾਰੰਟੀ ਆ ਬਾਈ, ਦੋ ਸਾਲ ਦੀ ਮੋਟਰ ਦੀ ਵਾਰੰਟੀ ਹੈ ਨਾ।
ਬਿਲਕੁਲ ਬਿਲਕੁਲ, ਆਨਲਾਈਨ ਸਾਰੀ ਵਿਦ ਵਾਰੰਟੀ ਵਗੈਰਾ ਮਿਲੇਗੀ ਜੀ ਆਪਾਂ ਨੂੰ।
ਠੀਕ ਆ ਬਾਈ।
ਇੱਧਰ ਬਈ ਆਹ ਸਾਰੇ ਛੋਟੇ ਪ੍ਰੋਡਕਟ ਆ ਗਏ।
ਇਹ ਸਾਰੇ ਕਿਚਨ ਆਈਟਮਾਂ ਆ ਗਏ, ਗਿਫਟ ਆਈਟਮਾਂ, ਕਿਸੇ ਨੇ ਕਿੰਨੀਆਂ ਮਰਜ਼ੀ ਲੈਣੀ ਹੈ। ਤੁਸੀਂ ਐਂ ਲਾ ਲਓ ਜੀ, ਐਸਕੇ ਦਾ ਲੰਚ ਬਾਕਸ ਹੈ ਜੀ।
ਹਾਂਜੀ।
ਇਹ ਬਾਜ਼ਾਰ 'ਚ ਹੋਲਸੇਲ ਹੀ ਇਹਦਾ ਸਾਢੇ ਅੱਠ ਸੌ ਰੁਪਏ ਹੁੰਦਾ ਜੀ, ਅਠਾਰਾਂ ਸੌ ਐਮ ਆਰ ਪੀ ਹੈ।
ਠੀਕ ਹੈ ਜੀ।
ਐਸਕੇ ਸੰਜੀਵ ਕਪੂਰ ਦਾ ਆ ਗਿਆ, ਆਪਾਂ ਸਿਰਫ ਸਾਢੇ ਚਾਰ ਸੌ 'ਚ ਦੇ ਦਿੰਦੇ ਜੀ।
ਠੀਕ ਹੈ ਜੀ। ਕੀ ਬਾਤ ਹੈ। ਲਓ ਵੀ ਦੋਸਤੋ, ਦੀਵਾਲੀ ਤੇ ਕਿਸੇ ਨੇ ਗਿਫਟ ਕਰਨੇ ਨਾ, ਬਾਈ ਕੋਲੇ ਆ ਜਾਓ, ਵਾਧੂ ਆਈਟਮਾਂ ਪਈਆਂ ਨੇ, ਇੱਥੋਂ ਸਿਲੈਕਟ ਕਰ ਲਿਓ। ਮਹਿੰਗੀ ਲੈਣੀ ਹੈ ਮਹਿੰਗੀ, ਸਸਤੀ ਲੈਣੀ ਸਸਤੀ, ਪਰ ਰੇਟ ਤੁਹਾਨੂੰ ਸਸਤਾ ਮਿਲੂਗਾ ਬਾਈ ਹੋਰਾਂ ਕੋਲ।
ਇਹ ਕੰਫਰਟਰ ਸੈੱਟ ਆ ਗਏ ਜੀ, ਇਹ ਯੂਰੋ ਦੇ ਹਿਸਾਬ ਨਾਲ ਆਉਂਦੇ ਨੇ ਜੀ।
ਠੀਕ ਹੈ ਜੀ।
ਇਹ ਐਂ ਲਾ ਲਓ ਜੀ ਆਪਣੇ ਛੇ ਹਜ਼ਾਰ ਐਮ ਆਰ ਪੀ ਹੈ ਜੀ, ਕਿ ਇਹ ਤੇ ਹੈਗੇ ਜੀ ਆਪਣਾ ਅੱਠ ਹਜ਼ਾਰ ਹੈਗੇ ਜੀ।
ਹਾਂਜੀ।
ਇਹ ਸਿਰਫ ਆਪਾਂ ਨੂੰ ਪੰਦਰਾਂ ਸੌ ਰੁਪਏ ਤੇ ਦੋ ਹਜ਼ਾਰ ਰੁਪਏ ਰੇਟ ਜੀ।
ਠੀਕ ਹੈ ਜੀ।
ਐਂ ਲਾ ਲਓ ਇਹ ਤੇ ਬੈਠਦਾ ਜੀ ਘੱਟੋ ਘੱਟ ਅੱਸੀ ਤੋਂ ਪਚਾਸੀ ਲੈਸ ਬੈਠ ਗਏ ਜੀ। ਤੇ
ਕੀ ਬਾਤ ਹੈ ਜੀ। ਬਈ ਝਾੜੂ ਬੜਾ ਕਮਾਲ ਦਾ, ਮਤਲਬ ਸੱਪ ਰੰਗਾ ਜਿਹਾ, ਇਹ ਕੀ ਚੀਜ਼ ਆ ਗਈ ਆਈਟਮ?
ਇਹ ਵੀਰ ਜੀ ਮਿਲਟਨ ਕੰਪਨੀ ਦਾ ਝਾੜੂ ਹੈ, ਬੰਦਾ ਪਾਣੀ 'ਚ ਵੀ ਲਾਈ ਚੱਲੇ ਤਾਂ ਵੀ ਨਹੀਂ ਖਰਾਬ ਹੁੰਦਾ। ਇਹ ਜਿਵੇਂ ਕਿਸੇ ਦੀ ਹਾਈਟ ਛੋਟੀ ਹੈ, ਉੱਪਰ ਮਾਰਨਾ ਜੀ ਝਾੜੂ, ਇਹ ਇੱਕ ਤਾਂ ਲੰਬਾ ਹੋ ਜਾਂਦਾ ਜੀ, ਉੱਤੋਂ ਫੋਲਡ ਹੋ ਜਾਂਦਾ ਜੀ।
ਠੀਕ ਹੈ ਜੀ।
ਕਿਸੇ ਨੇ ਵੀ ਸਾਫ਼ ਸਫਾਈ ਕਰਨੀ ਹੈ ਜੀ ਇਸ ਤਰ੍ਹਾਂ ਜੀ,
ਠੀਕ ਹੈ ਜੀ। ਮਤਲਬ ਜਿੱਥੇ ਆਪਣਾ ਇਹ ਲੋਟ ਝਾੜੂ ਨਹੀਂ ਪਹੁੰਚਦਾ ਉੱਥੇ ਪਹੁੰਚ ਜੂਗਾ।
ਉੱਥੇ ਇਹ ਪਹੁੰਚ ਜਾਂਦਾ ਜੀ।
ਠੀਕ ਹੈ ਜੀ।
ਬਹੁਤ ਬੈਸਟ ਰੇਟ ਤੇ ਜੀ, ਬਾਜ਼ਾਰ 'ਚ ਸਾਢੇ ਤਿੰਨ ਸੌ ਰੁਪਏ ਦਾ ਮਿਲਟਨ ਦਾ ਝਾੜੂ ਜੀ, ਆਪਾਂ ਢਾਈ ਸੌ ਰੁਪਏ ਦੇ ਦੇਣਾ ਜੀ। ਇਹ ਬਹੁਤ ਬਹੁਤ ਵਧੀਆ ਜੀ, ਟੁੱਟਦਾ ਨਹੀਂ ਜੀ ਇਹ।
ਤੇ ਬਾਈ ਮੈਨੂੰ ਲੱਗਦਾ ਮਜ਼ਬੂਤ ਵੀ ਇੰਨਾ ਨਾ ਨਾ ਇਹ ਟੁੱਟੇ ਪਏ। ਇਹ ਬਈ ਜਿਵੇਂ ਇੱਕ ਤੁਸੀਂ ਆਹ ਦਿਖਾਉਂਦੇ ਸੀ ਵੀ ਆਹ ਨਿਕਲ ਜਾਂਦਾ ਇਹ ਚੋਂ, ਤੇ ਇਹ ਜੇ ਆਹ ਖਰਾਬ ਹੋ ਜਾਣਾ ਨਵਾਂ ਪੈ ਜੂ ਇਹ 'ਚ।
ਹਾਂਜੀ, ਨਵਾਂ ਪੈ ਜਾਂਦਾ ਜੀ।
ਆਹ ਫਿਲਟਰ ਤੇ ਤਾਂ ਖਰਾਬ ਹੀ ਨਹੀਂ ਹੋਣਾ ਮਤਲਬ।
ਨਹੀਂ, ਇਹਨੂੰ ਕੁਝ ਵੀ ਨਹੀਂ ਹੁੰਦਾ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਆਹ ਵੀ ਇੱਕ ਨਵਾਂ ਕਮਾਲ ਦਾ ਪ੍ਰੋਡਕਟ ਲਈ ਬੈਠਾ ਬਾਈ। ਮਤਲਬ ਜੇ ਗੱਲ ਕਰੀਏ ਬਾਈ, ਮਾਰਕੀਟ ਨਾਲੋਂ ਸਸਤੇ ਪਊ ਆਪਾਂ ਨੂੰ।
ਬਿਲਕੁਲ ਜੀ ਬਿਲਕੁਲ, ਸਾਰਾ ਕੁਝ ਸਸਤਾ ਜੀ,
ਮਤਲਬ ਤਸੱਲੀ ਕਰ ਲਿਓ ਦੋਸਤੋ, ਕਿਤੇ ਮਾਰਕੀਟ 'ਚ ਜਾ ਕੇ ਰੇਟ ਪਤਾ ਕਰ ਲਿਓ ਕਿਸੇ ਵੀ ਪ੍ਰੋਡਕਟ ਦਾ ਬਾਈ ਕਹਿੰਦਾ
ਕਿਤੇ ਮਰਜ਼ੀ ਬੰਦਾ ਟਰਾਈ ਕਰ ਲਈ ਜੀ, ਨਾਲੇ ਕੁਆਂਟੀਟੀ ਦੇਵਾਂਗੇ ਜੀ ਆਪਾਂ।
ਜੀ। ਤੇ ਬਾਈ ਉੱਪਰ ਵੀ ਚੱਲੀਏ, ਆ ਜਾਓ ਜੀ।
ਆ ਜਾਓ ਜੀ।
ਬਾਈ ਹੁਣ ਇੱਧਰ ਤਾਂ ਆਪਣੇ ਕੋਠੀਆਂ ਵਾਲਾ ਕੰਮ ਆ ਗਿਆ ਹੈ, ਚਿਮਨੀਆਂ ਆ ਗਈਆਂ ਕਿਚਨ ਵਾਲੀਆਂ।
ਹਾਂਜੀ ਵੀਰ ਜੀ, ਹਾਂਜੀ ਵੀਰੇ, ਚਿਮਨੀ ਆਪਣੇ ਕੋਲ ਸਾਰੀ ਗਲੈਨ ਦੀ, ਫੈਵਰ ਦੀ, ਅਲੀਕਾ ਦੀ, ਫੈਵਰ ਆ ਗਿਆ, ਨੋਵਿਟਾ ਆ ਗਈ ਜੀ, ਸਾਰੇ ਹਰੇਕ ਤਰ੍ਹਾਂ ਦਾ ਬ੍ਰਾਂਡ ਹੁੰਦਾ ਜੀ।
ਇਹ ਕੀ ਰੇਂਜ 'ਚ ਬਾਈ?
ਆਪਣੇ ਕੋਲ ਹੁਣ ਸੈਂਸਰ ਦੀ ਚਿਮਨੀ ਆ ਰਹੀ ਹੈ, ਦੋ ਫੁੱਟੀ ਸੈਂਸਰ ਵਾਲੀ ਜੀ।
ਠੀਕ ਹੈ ਜੀ। ਜੀ
ਇਹ ਬਾਜ਼ਾਰ ਚ ਐਂ ਲਾ ਲਓ ਜੀ ਪੰਦਰਾਂ ਤੋਂ ਸਤਾਰਾਂ ਹਜ਼ਾਰ ਰੁਪਏ ਦੀ ਵਿਕਦੀ ਹੈ ਦੋ ਫੁੱਟੀ, ਆਪਾਂ ਸਿਰਫ ਗਿਆਰਾਂ ਹਜ਼ਾਰ ਦੀ ਦੇ ਦਿੰਦੇ ਜੀ।
ਠੀਕ ਹੈ ਜੀ। ਕੀ ਬਾਤ ਹੈ ਜੀ।
ਜਿਹੜੀ ਇਹ ਵੋਇਸ ਰਿਮੋਟ ਵਾਲੀ ਆ ਗਈ ਜੀ, ਆਪਾਂ ਜੇ ਬੋਲਾਂਗੇ ਹੈਲੋ ਚਿਮਨੀ ਚੱਲ ਪੂਗੀ, ਸਲੋ ਹੋ ਜਾਏਗੀ, ਵੱਧ ਹੋ ਜਾਏਗੀ ਸਪੀਡ, ਜਿਵੇਂ ਆਪਾਂ ਕਹਾਂਗੇ ਆਪਣੀ ਵੋਇਸ ਨਾਲ ਹੀ ਹੋ ਜਾਏਗੀ। ਬਾਜ਼ਾਰ 'ਚ ਅਠਾਰਾਂ ਹਜ਼ਾਰ ਦੀ ਵਿਕਦੀ ਹੈ, ਆਪਾਂ ਬਾਰਾਂ ਹਜ਼ਾਰ ਦੀ ਦੇ ਦੇਣੀ ਹੈ। ਦੋ ਸਾਲ ਦੀ ਵਾਰੰਟੀ, ਪੰਜ ਸਾਲ ਦੀ ਮੋਟਰ ਦੀ ਵਾਰੰਟੀ ਜੀ।
ਠੀਕ ਹੈ ਜੀ। ਅੱਗੇ ਜਿਹੜੇ ਦੋਸਤੋ ਮੇਨ ਬ੍ਰਾਂਡ, ਚਲੋ ਇਹਦੇ ਵਿੱਚ ਮੈਂ ਕੰਮ ਕਰਦਾ ਰਹਿਣਾ, ਐਲਿਕਾ ਹੋ ਗਈ, ਗਲੈਨ ਹੋ ਗਿਆ, ਤੁਹਾਨੂੰ ਇਹ ਚੀਜ਼ਾਂ ਮਿਲ ਜਾਣਗੀਆਂ, ਫੈਬਰ ਹੋ ਗਈ, ਮਤਲਬ ਬ੍ਰਾਂਡ ਵੀ ਸਾਰੇ ਪਏ ਨੇ ਤੇ ਜਿਹੜੀ ਚੀਜ਼ ਮਰਜ਼ੀ ਲੈਣੀ ਆ। ਇੱਧਰ ਬਈ ਆ ਕੁਰਸੀਆਂ ਵੀ ਪਈਆਂ ਨੇ, ਚੇਅਰ
ਚੇਅਰਾਂ ਕਿਸੇ ਨੇ ਦਫ਼ਤਰ ਬਣਾਉਣਾ ਜੀ, ਸਾਰਾ ਕੁਝ ਜੀ ਆਪਣੇ ਕੋਲ, ਬੌਸ ਚੇਅਰ, ਕਸਟਮਰ ਚੇਅਰ, ਸਾਰਾ ਕੁਆਂਟੀਟੀ ਜੀ।
ਕਿੰਨੇ ਦੀ ਹੈ ਬਾਈ ਇਹ? ਜਮਾ ਮੈਂ ਵੀ ਇਹਦੇ ਨਾਲ ਦੀ ਮਾਰਕੀਟ ਚੋਂ ਲੈਤੀ ਆ, ਫਿਰ ਮੈਂ ਦੇਖੂਗਾ ਵੀ ਰੇਟ ਸਸਤਾ ਕਿੰਨਾ।
ਬਾਬੂ ਜੀ ਰੇਟ ਤਾਂ ਤੁਸੀਂ ਐਂ ਲਗਾ ਲਓ ਜੀ, ਇਹਦਾ ਹੋਲਸੇਲ ਜਿਹੜਾ ਇਹ ਚੱਲਦਾ ਪੰਤਾਲੀ ਸੌ ਰੁਪਏ ਚੱਲਦਾ ਜੀ, ਆਪਾਂ ਸਿਰਫ ਪੈਂਤੀ ਸੌ ਦੀ ਦੇ ਦਾਂਗੇ ਜੀ, ਇੱਕ ਸਾਲ ਦੀ ਰੋਡ ਦੀ ਵਾਰੰਟੀ।
ਹਾਂਜੀ। ਕੀ ਬਾਤ ਹੈ ਜੀ। ਲਓ ਵੀ ਦੋਸਤੋ ਬਾਈ ਆਹ ਤਾਂ ਮੈਂ ਜਮਾ ਜੈਨੂਅਨ ਗੱਲ ਦੱਸਦਾ, ਅਸੀਂ ਆਪ ਲੈਤੀਆਂ ਬਿਆਲੀ ਸੌ ਦੀਆਂ ਪਈਆਂ ਸਾਨੂੰ, ਤੇ ਬਾਈ ਪੈਂਤੀ ਸੌ, ਸੱਤ ਸੌ ਰੁਪਏ ਦਾ ਇੱਕ ਚੇਅਰ ਮਗਰ ਬਾਈ ਦਾ, ਬਾਕੀ ਡਿਸਕਾਊਂਟ ਹੈਗਾ ਚੀਜ਼ ਤੇ।
ਇਹਦੇ ਨਾਲ ਹੋਰ ਡਬਲ ਕੁਸ਼ਨ ਵਾਲੀ ਆ ਗਈ ਜੀ, ਸਟੀਲ ਐਲਬੋ ਚ ਆ ਗਈ। ਸਟੀਲ ਐਲਬੋ ਦੀ ਐਂ ਲਾ ਲਓ ਜੀ, ਜਿਹੜੀ ਇਹ ਚੇਅਰ ਹੈ ਜੀ ਪਚੱਤਰ ਸੌ ਰੁਪਏ ਦੀ ਵਿਕਰੀ ਹੈ ਬਾਜ਼ਾਰ 'ਚ, ਆਪਾਂ ਸਿਰਫ ਪਚਵੰਜਾ ਸੌ ਦੀ ਦੇ ਦੇਣੀ ਹੈ ਜੀ।
ਹਾਂਜੀ। ਠੀਕ ਹੈ ਜੀ। ਤੇ ਆ ਜਾਓ ਬਾਈ ਇਸ ਤੋਂ ਅੱਗੇ ਜੀ।
ਇਹ ਬਾਈ ਡਸਟਬਿਨ ਆ ਗਏ ਜੀ ਸਾਰੇ, ਬੜੇ ਵਧੀਆ ਨੇ, ਜਿਵੇਂ ਹਸਪੀਟਲਾਂ 'ਚ ਲੱਗੇ ਵੱਡੇ ਵੱਡੇ ਹਨਾ।
ਇਹ ਡਸਟਬਿਨ ਆ ਗਏ ਜੀ, ਹੋਸਪਿਟਲਾਂ 'ਚ ਲੱਗਦੇ ਨੇ ਜੀ, ਸੁਸਾਇਟੀਆਂ 'ਚ ਲੱਗਦੇ ਨੇ ਜੀ, ਸਾਰਾ ਕੁਝ ਹੈਗਾ ਜੀ।
ਠੀਕ ਹੈ ਜੀ, ਇਹਨਾਂ ਦਾ ਵੀ ਬਾਈ ਪੂਰੇ ਸਸਤੇ ਆ।
ਬਹੁਤ ਲੈਸ ਤੇ ਹੈ ਜੀ। ਜਿਵੇਂ ਤੁਸੀਂ ਐਂ ਲਗਾ ਲਓ ਜੀ, ਇਹਦਾ ਐਮ ਆਰ ਪੀ ਹੈਗਾ ਬੱਤੀ ਸੌ ਰੁਪਏ ਜੀ, ਸਿਰਫ ਆਪਾਂ ਹਜ਼ਾਰ ਰੁਪਏ 'ਚ ਦੇ ਦਾਂਗੇ ਜੀ ਇਹ।
ਠੀਕ ਹੈ ਜੀ, ਸਿਰਫ ਹਜ਼ਾਰ ਰੁਪਏ 'ਚ, ਨਾਲੇ ਨੀਲ ਕਮਲ ਵਧੀਆ ਵਧੀਆ ਸਾਰੇ ਬ੍ਰਾਂਡ। ਤੇ ਬਾਈ ਇੱਧਰ ਹੁਣ ਆ ਗਏ ਬੈਗ, ਜਿਹੜੇ ਮਿੱਤਰਾਂ ਨੇ ਕਹਿੰਦੇ ਬਾਹਰ ਜਾਣਾ ਹੈਗਾ ਬੱਚਿਆਂ ਨੇ, ਉਹਨਾਂ ਲਈ ਸਫਾਰੀ ਦੇ ਆ ਗਏ ਬਾਈ, ਸਾਰੇ ਬ੍ਰਾਂਡ ਹੀ ਆ ਗਏ ਉਹਦੇ ਹਨਾ।
ਹਾਂਜੀ,
ਇਹਨਾਂ 'ਚ ਬਾਈ ਕਿੰਨਾ ਕੁ ਫਰਕ ਹੈਗਾ?
ਵੀ ਆਈ ਇਹ ਬਾਬੂ ਜੀ ਬਾਜ਼ਾਰ 'ਚ ਐਂ ਲਗਾ ਲਓ ਜੀ, ਜਿਹੜਾ American tourist V I P safari ਦਾ ਪੰਜਾਹ ਤੋਂ ਸੱਠ ਪਰਸੈਂਟ ਲੈਸ ਚੱਲਦਾ ਜੀ, ਆਪਾਂ ਸੱਤਰ ਤੋਂ ਪਝੱਤਰ ਪਰਸੈਂਟ ਲੈਸ ਦੇ ਦਾਂਗੇ ਜੀ। ਭਾਵੇਂ ਬੰਦੇ ਨੇ ਸਿੰਗਲ ਪੀਸ ਲੈਣਾ ਹੈ, ਜੇ ਕੋਈ ਦੁਕਾਨਦਾਰ ਨੇ ਕੁਆਂਟੀਟੀ 'ਚ ਮਾਲ ਲੈਣਾ ਹੁੰਦਾ, ਆਪਾਂ ਉਹਨਾਂ ਨੂੰ ਹੋਰ ਵੀ ਵੱਧ ਲੈਸ ਦੇ ਦਾਂਗੇ ਜੀ।
ਠੀਕ ਹੈ ਜੀ, ਮਤਲਬ ਦੁਕਾਨਦਾਰਾਂ ਲਈ ਵੀ ਖੁੱਲੀ ਛੋਟ ਆ ਬਾਈ, ਜਿੰਨਾ ਮਰਜ਼ੀ ਮਾਲ ਲੈ ਜੇ।
ਬਿਲ ਕਿੰਨਾ ਮਰਜ਼ੀ ਜੀ, ਕਿੰਨਾ ਮਰਜ਼ੀ ਕੁਆਂਟੀਟੀ 'ਚ ਜੀ।
ਠੀਕ ਹੈ ਜੀ, ਇੱਧਰ ਬਾਈ ਖੜਵੇਂ ਪੱਖੇ ਵੀ ਪਏ ਨੇ ਬਾਈ ਉਹਨਾਂ ਕੋਲ। ਤੇ ਇੱਧਰੋਂ ਬਾਈ ਗੀਜ਼ਰ ਆ ਗਏ, ਹੁਣ ਠੰਡਾ ਵਾਲਾ ਮਾਹੌਲ, ਇਹਦਾ ਵੀ ਦੱਸਿਓ ਥੋੜਾ ਜਿਹਾ
ਗੀਜ਼ਰ ਗੀਜ਼ਰ ਬਾਬੂ ਜੀ, ਜਿਹੜਾ ਓਰੀਐਂਟ ਦਾ ਗੀਜ਼ਰ ਹੈਗਾ, ਹੈਵਲਸ ਦਾ ਗੀਜ਼ਰ ਆ ਗਿਆ ਜੀ।
ਜੀ।
ਆਨਲਾਈਨ ਤੋਂ ਆਪਾਂ ਆਨਲਾਈਨ ਜਿਵੇਂ ਸਪੋਜ਼ ਕਰੋ ਜੀ ਪੰਦਰਾਂ ਹਜ਼ਾਰ ਐਮ ਆਰ ਪੀ ਹੈ ਜੀ, ਆਨਲਾਈਨ ਬਾਰਾਂ ਹਜ਼ਾਰ ਰੁਪਏ, ਆਪਾਂ ਐਮ ਆਰ ਪੀ ਤੋਂ ਸੱਠ ਪਰਸੈਂਟ ਲੈਸ ਦੇ ਦਾਂਗੇ ਜੀ।
ਜੀ ਹਾਂਜੀ, ਮੰਨ ਲਓ ਜੀ ਸੱਤ ਅੱਠ ਹਜ਼ਾਰ ਦਾ ਆਪਾਂ ਨੂੰ ਪੈ ਜਾਊਗਾ ਮਤਲਬ ਕਿ।
ਬਿਲਕੁਲ ਜੀ।
ਠੀਕ ਹੈ ਜੀ, ਤੇ ਆਹ ਲਓ ਵੀ ਬੈਗ ਹੀ ਬੈਗ ਪਏ ਨੇ, ਹਰ ਤਰ੍ਹਾਂ ਦਾ ਪ੍ਰੋਡਕਟ ਪਿਆ ਹੈਗਾ। ਤੇ
ਕਈ ਆਈਟਮਾਂ ਬਾਬੂ ਜੀ ਇਹੋ ਜਿਹੀਆਂ ਜਿਹੜੀ ਆਪਾਂ ਵੀਡੀਓ 'ਚ ਨਹੀਂ ਸ਼ੇਅਰ ਕਰ ਸਕਦੇ, ਵੀਡੀਓ ਬਹੁਤ ਵੱਡੀ ਹੋ ਜਾਂਦੀ ਹੈ। ਆਪਣੇ ਕੋਲ ਆਈਟਮਾਂ ਇੰਨੀਆਂ ਕਿ ਬੰਦਾ ਵਿਜ਼ਿਟ ਕਰਕੇ ਖਾਲੀ ਨਹੀਂ ਮੁੜਦਾ।
ਠੀਕ ਹੈ ਜੀ, ਮਤਲਬ ਕਹਿੰਦੇ ਗੱਡੀ ਭਰ ਕੇ ਤੋਰਾਂਗੇ, ਜਿਵੇਂ ਖੜੇ ਦਾ ਹੁਣ ਸਾਈਕਲ ਵੀ ਹੈਗਾ ਬਾਈ ਕੋਲੇ।
ਹਾਂ, ਭਰ ਕੇ ਹੀ ਤੋਰਾਂਗੇ ਜੀ। ਬਿਲਕੁਲ ਜੀ।
ਤੇ ਬਹੁਤ ਸਾਰੀਆਂ ਚੀਜ਼ਾਂ ਨੇ, ਪੂਰਾ ਵੱਡਾ ਸਟੋਰ ਹੈ। ਸਭ ਤੋਂ ਵੱਡੀ ਗੱਲ ਹੈ ਵੀ ਤੁਹਾਨੂੰ ਥੋਕ ਦੇ ਵਿੱਚ ਇਹ ਪ੍ਰੈਸ ਟੇਬਲ ਵੀ ਆ ਗਏ ਬਈ ਹਨਾ
ਪ੍ਰੈਸ ਟੇਬਲ ਆ ਗਈ ਜੀ, ਚੌਵੀ ਇੰਚੀ ਪ੍ਰੈਸ ਟੇਬਲ ਹੈ ਜੀ। ਇਹ ਬਾਜ਼ਾਰ ਚ ਐਂ ਲਾ ਲਓ ਬਾਈ ਸੌ ਰੁਪਏ ਰਿਟੇਲ ਹੁੰਦੀ ਹੈ।
ਜੀ।
ਚੱਕ ਕੇ ਦੇਖੋ ਬਾਬੂ ਜੀ, ਚੱਕ ਕੇ ਦੇਖੋ ਤੁਸੀਂ।
ਬਿਲਕੁਲ ਜੀ, ਬਹੁਤ ਹੈਵੀ ਹੈ ਹਨਾ।
ਇਹ ਸਿਰਫ ਆਪਾਂ ਤੇਰਾਂ ਸੌ ਰੁਪਏ ਹੋਲਸੇਲ 'ਚ ਦੇ ਦਿੰਦੇ ਜੀ, ਰਿਟੇਲ 'ਚ ਵੀ ਤੇਰਾਂ ਸੌ ਦਾ ਦੇ ਦਾਂਗੇ ਜੀ ਆਪਾਂ।
ਲਓ ਵੀ ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਚਾਹੇ ਤੁਸੀਂ ਦੁਕਾਨ ਕਰਦੇ ਹੋ, ਚਾਹੇ ਘਰ ਲਈ ਕੋਈ ਸਮਾਨ ਲੈਣਾ, ਇੱਕ ਵਾਰ ਬ੍ਰਾਂਡ ਹੱਬ ਵਾਲਿਆਂ ਕੋਲ ਗੇੜਾ ਮਾਰਿਓ, ਸਾਰੀਆਂ ਬ੍ਰਾਂਡ ਦੀਆਂ ਚੀਜ਼ਾਂ ਨੇ। ਰੇਟ ਬਾਈ ਕਹਿੰਦਾ ਆਨਲਾਈਨ ਚੈੱਕ ਕਰ ਲਓ, ਚਾਹੇ ਕਿਸੇ ਦੁਕਾਨ ਤੇ ਚੈੱਕ ਕਰ ਲਓ, ਕੋਈ ਇਹਦੇ ਵਿੱਚ ਝੂਠ ਫਰੇਬ ਨਹੀਂ, ਸਿੱਧਾ ਸਿਸਟਮ। ਬਾਈ ਕਹਿੰਦਾ ਚੈੱਕ ਕਰਕੇ ਆਓ, ਜਿਹੜੀ ਚੀਜ਼ ਤੁਹਾਨੂੰ ਕਿੰਨੇ ਦੀ ਮਿਲਦੀ ਆ ਉਹ ਤੋਂ ਘੱਟ ਦੀ ਦੇਵਾਂਗੇ। ਤੇ ਘਰ ਦੇ ਵਿੱਚ ਜੇ ਕਹਿੰਦੇ ਹੁੰਦੇ ਤੁਸੀਂ ਲੱਖ ਦਾ ਸਮਾਨ ਲੈਣਾ ਨਾ, ਤਾਂ ਤੁਹਾਨੂੰ ਇੱਥੇ ਮੈਨੂੰ ਲੱਗਦਾ ਸੱਠ ਕੁ ਹਜ਼ਾਰ ਦਾ ਪੈ ਜਾਊਗਾ, ਤੇ ਤੁਹਾਡਾ ਚਾਲੀ ਹਜ਼ਾਰ ਦਾ ਫਾਇਦਾ ਹੀ ਕਰਾਉਣਾ ਅਗਲਾ ਕਮਾਂਗੇ।
ਬਿਲਕੁਲ ਜੀ।
ਤੇ ਬਾਈ ਕੋਈ ਆਫਰ ਵੀ ਹੈਗਾ ਆਪਣੇ ਦੋਸਤਾਂ ਨੂੰ ਜਿਹੜੇ ਆਪਣੀ ਵੀਡੀਓ ਦੇਖ ਕੇ ਆਉਣਗੇ?
ਬਾਊ ਜੀ, ਜਿਹੜੀ ਵੀਡੀਓ ਦੇਖ ਕੇ ਆਣਗੇ, ਦਸ ਹਜ਼ਾਰ ਦੀ ਸ਼ਾਪਿੰਗ ਤੇ ਆਪਾਂ ਕੋਈ ਕਿਚਨ ਆਈਟਮ, ਮਤਲਬ ਦੋ ਹਜ਼ਾਰ ਦੀ ਐਮ ਆਰ ਪੀ ਤੱਕ ਕਿਚਨ ਆਈਟਮ ਫ੍ਰੀ ਦੇ ਦਾਂਗੇ, ਗਿਫਟ ਦੇ ਦਾਂਗੇ ਜੀ ਨਾਲ, ਕੋਈ ਗਿਫਟ ਦੇ ਦਾਂਗੇ ਆਪਾਂ।
ਕੋਈ ਗਿਫਟ ਦਿਓ? ਠੀਕ ਹੈ। ਲਓ ਵੀ ਦੋਸਤੋ, ਹੁਣ ਫਿਰ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।